ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਤਰਨਜੀਤ ਸਿੰਘ ਸੁਰ ਸਿੰਘ। ਅਜੋਕੇ ਪਦਾਰਥਵਾਦੀ ਯੁੱਗ ਦੇ ਵਿੱਚ ਮਨੁੱਖ ਭੱਜ ਦੌੜ ਭਰੀ ਜ਼ਿੰਦਗੀ ਜਿਹੜੀ ਉਹ ਜੀ ਰਿਹਾ ਹੈ, ਜਿਸ ਕਾਰਨ ਅਨੇਕਾਂ ਹੀ ਅ, ਮਾਨਸਿਕ ਅਤੇ ਸਰੀਰਕ ਰੋਗਾਂ ਦਾ ਮਨੁੱਖ ਜਿਹੜਾ ਉਹ ਸ਼ਿਕਾਰ ਲਗਾਤਾਰ ਹੋ ਰਿਹਾ ਹੈ। ਸਿਆਣੇ ਲੋਕਾਂ ਦਾ ਕਥਨ ਹੈ ਕਿ ਜੇਕਰ ਵਿਅਕਤੀ ਕੋਈ ਸ਼ੌਕ ਪਾਲਦਾ ਹੈ, ਰੁਚੀ ਪਾਲਦਾ ਹੈ, ਤਾਂ ਉਸ ਦੇ ਨਾਲ ਉਸ ਨੂੰ ਮਾਨਸਿਕ ਅਤੇ ਸਰੀਰਕ ਸਕੂਨ ਮਿਲਦਾ ਹੈ ਅਤੇ ਉਹ ਤਰੋਤਾਜ਼ਾ ਰਹਿੰਦਾ ਹੈ। ਪਰ ਅਜੋਕਾ ਅ, ਮਨੁੱਖ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਅ, ਸਮਾਂ ਨਹੀਂ ਕੱਢ ਪਾ ਰਿਹਾ। ਪਰੰਤੂ ਚੰਦ ਅਜਿਹੇ ਵੀ ਲੋਕ ਹਨ ਜੋ ਇਸ ਰੁਝੇਵੇਂ ਭਰੀ ਜ਼ਿੰਦਗੀ ਵਿੱਚੋਂ ਕੋਈ ਸਮਾਂ ਕੱਢ ਕੇ ਆਪਣੇ ਸ਼ੌਂਕ ਨੂੰ ਪਾਲਦੇ ਹਨ ਅਤੇ ਆਪਣੇ ਸ਼ੌਂਕ ਨੂੰ ਤਰਜੀਹ ਦਿੰਦੇ ਹਨ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਵਾਸੀ ਸਰਦਾਰ ਪਰਮਜੀਤ ਸਿੰਘ ਕੰਬੋਜ ਜੀ ਨਾਲ, ਜਿਨ੍ਹਾਂ ਅ, ਨੇ ਕਿ ਪੁਰਾਤਨ ਸੰਗੀਤ ਯੰਤਰ ਜਿਹੜੇ ਆ ਕਈ ਦਹਾਕੇ ਪੁਰਾਣੇ, ਕਰੀਬ ਅੱਸੀ ਤੇ ਪੰਜਾਹ ਸਾਲ ਪੁਰਾਣੇ ਜਿਹੜੇ ਆ ਉਹ ਪੁਰਾਤਨ ਸੰਗੀਤ ਯੰਤਰ ਜਿਹੜੇ ਆ ਉਹ ਅਜੇ ਤੀਕ ਸਾਂਭ ਕੇ ਰੱਖੇ ਹੋਏ ਹਨ। ਉਹਨਾਂ ਨਾਲ ਅ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਚੈਨਲ ਤੇ ਸਾਡੇ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਆ।
ਬਹੁਤ ਬਹੁਤ ਮਿਹਰਬਾਨੀ, ਵਧੀਆ ਜੀ।
ਅ, ਹਾਂਜੀ, ਜਿਸ ਤਰ੍ਹਾਂ ਕਿ ਅ, ਭਾਜੀ ਵੇਖਿਆ ਗਿਆ ਕਿ ਲੋਕ ਅੱਜ ਕੱਲ੍ਹ ਜਿਹੜਾ ਪੁਰਾਤਨ ਵਸਤਾਂ ਜਿਹੜੀਆਂ ਉਹ ਘਰ ਰੱਖ ਕੇ ਜਿਹੜਾ ਉਹ ਖੁਸ਼ ਨਹੀਂ ਹੁੰਦੇ। ਉਹਨਾਂ ਦਾ ਇਹ ਹੁੰਦਾ ਕਿ ਲੋਕ ਕਹਿਣਗੇ ਕਿ ਇਹ ਇਹ ਪੁਰਾਤਨਵਾਦੀ ਲੋਕ ਨੇ, ਇਹ ਅ, ਨਵੇਂ ਜਿਹੜੇ ਅ, ਸਮੇਂ ਦੇ ਨਾਲ ਨਹੀਂ ਚੱਲ ਰਹੇ।
ਹਾਂਜੀ।
ਤੇ ਤੁਸੀਂ ਅਜੇ ਤੀਕ ਇਸ ਸ਼ੌਂਕ ਨੂੰ ਜਿਹੜਾ ਇੰਨੇ ਅ, ਕਈ ਦਹਾਕੇ ਪੁਰਾਣੇ ਜਿਹੜੇ ਸੰਗੀਤ ਯੰਤਰ ਮੈਂ ਵੇਖ ਰਿਹਾ ਤੁਸੀਂ ਸਾਂਭ ਕੇ ਰੱਖੇ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਗੱਲ ਹੈ ਜੀ, ਪਹਿਲਾਂ ਸ਼ੌਂਕ ਸੀ ਆਪਣਾ, ਇਹ ਜਿਹੜਾ ਗ੍ਰਾਮੋਫੋਨ ਹੈ ਬਹੁਤ ਪੁਰਾਣਾ ਵਾ। ਇਹ ਸਾਡੇ ਬਜ਼ੁਰਗਾਂ ਨੂੰ, ਸਾਡੇ ਦਾਦੇ ਜੀ ਨੂੰ ਉਦੋਂ ਦਾ ਉਹਦੇ ਕੋਲ ਸੀ।
ਹਾਂਜੀ, ਇਹ ਗ੍ਰਾਮੋਫੋਨ ਕਿੰਨੇ ਸਾਲ ਪੁਰਾਣਾ ਜੀ?
ਇਹ ਘੱਟ ਤੋਂ ਘੱਟ ਵੀ ਉਹਨਾਂ ਨੂੰ ਐਕਸਪਾਇਰ ਹੋਇਆਂ ਨੂੰ ਮੈਨੂੰ ਪਤਾ ਵੀ ਚਾਲੀ ਪੰਜਾਹ ਸਾਲ ਉਹਨਾਂ ਨੂੰ ਹੋ ਗਏ ਆ।
ਹਾਂਜੀ।
ਤੇ ਦਸ ਸਾਲ ਸਾਡੇ ਬਾਪ ਨੂੰ ਹੋ ਗਏ ਆ।
ਹਾਂਜੀ।
ਤੇ ਇਹ ਘੱਟ ਤੋਂ ਘੱਟ ਅੱਸੀ ਸਾਲ ਤੋਂ ਉੱਤੇ ਹੀ ਆ, ਘੱਟ ਨਹੀਂ।
ਅੱਛਾ ਜੀ।
ਹਾਂਜੀ।
ਤੇ ਅ, ਬੜੀ ਇੱਕ ਅ, ਪ੍ਰਸ਼ੰਸਾ ਕਰਨੀ ਬਣਦੀ ਆ ਕਿ ਤੁਸੀਂ ਇਹਨੂੰ ਅਜੇ ਵੀ ਚੱਲਦਾ ਹਾਲਤ ਵਿੱਚ ਰੱਖਿਆ ਆ, ਇਹਦੇ ਤੋਂ ਇਹਦੇ ਰਾਹੀਂ ਹੀ ਤੁਸੀਂ ਸੰਗੀਤ ਸੁਣ ਰਹੇ ਜੇ।
ਇਹਦੇ ਰਾਹੀਂ ਹੀ ਆ ਜਾਂ ਗ੍ਰਾਮੋਫੋਨ ਆ, ਆ ਦੂਜੀ ਆਪਣੀ ਆ ਰਿਕਾਰਡ ਪਲੇਅਰ ਆ, ਜਾਂ ਇਹ ਤੋਂ ਸੁਣ ਲਈਦਾ ਜਾਂ ਇਹ ਤੋਂ ਸੁਣ ਲਈਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਤੇ ਇਸ ਅ, ਐਡੀ ਦੇਖਭਾਲ ਜਿਹੜੀ ਤੁਸੀਂ ਅ, ਕਿਵੇਂ ਸਾਂਭਦੇ ਜੇ? ਇਹ ਸ਼ੌਂਕ ਤੋਂ ਬਗੈਰ ਤੇ ਇਹ ਗੱਲ ਹੋ ਨਹੀਂ ਸਕਦੀ।
ਗੱਲ ਆ ਦੇਖਭਾਲ, ਪਹਿਲਾਂ ਤਾਂ ਬੱਚੇ ਵੀ ਨਹੀਂ ਕਰਦੇ ਵੀ, ਹੁਣ ਤਾਂ ਬੱਚੇ ਵੀ ਲਿਆ ਕੇ ਤੇ ਇਹਨੂੰ ਸਾਫ਼ ਕਰਦੇ ਉਹ ਲਿਆ ਕੇ।
ਹਾਂਜੀ।
ਤੇ ਉਹਨਾਂ ਨੇ ਆ ਲਿਸ਼ਕਾ ਕੇ ਰੱਖਤਾ। ਤੇ ਮੈਂ ਆਖਿਆ ਇੰਨਾ ਲਿਸ਼ਕਾਤਾ ਜੇ?
ਹਾਂਜੀ ਹਾਂਜੀ। ਅੱਛਾ।
ਆਂਹਦੇ ਨਹੀਂ, ਇਹ ਬਹੁਤ ਵਧੀਆ, ਹੁਣ ਤਾਂ ਸੋਹਣਾ ਲੱਗਦਾ। ਤੇ ਬਾਕੀ ਆ ਹੁਣ ਉਹਨਾਂ ਨੂੰ ਸ਼ੌਂਕ ਹੋ ਗਿਆ ਤੇ ਆਪੇ ਫਿਰ ਸਾਂਭਣਾ ਸ਼ੁਰੂ ਕਰਤਾ ਉਹਨਾਂ ਨੇ।
ਅੱਛਾ ਅੱਛਾ। ਹਾਂਜੀ, ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਦੁਰਲੱਭ ਵਸਤੂਆਂ ਨੇ ਜਿਹੜੀਆਂ ਅ, ਦੁਬਾਰਾ ਜਿਹੜੀਆਂ ਨਹੀਂ ਲੱਭਣੀਆਂ, ਜਿਹੜੀਆਂ ਨਹੀਂ ਮਿਲਣੀਆਂ।
ਵੀ ਇਹ ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਅ, ਪਤਾ ਲੱਗਾ ਆਪਣਾ ਭਾਜੀ ਕਿ ਤੁਹਾਡੇ ਕੋਲ ਕੋਈ ਲੈਣ ਵਾਸਤੇ ਆਇਆ ਸੀ, ਤੁਹਾਨੂੰ ਪੈਸਿਆਂ ਦੀ ਪੇਸ਼ਕਸ਼ ਕਰ ਰਿਹਾ ਸੀ ਇਸ ਗ੍ਰਾਮਾਫੋਨ ਨੂੰ ਖਰੀਦਣ ਵਾ- ਵਾਸਤੇ।
ਉਹ ਵੀ ਉਹ ਸਾਡੇ ਕੋਲ ਨਾ ਕੱਪੜੇ ਸਿਉਣ ਆਉਂਦੇ ਹੁੰਦੇ ਸੀਗੇ ਪੂਲਿਆਂ ਤੋਂ, ਸਰਦਾਰ ਸੀ।
ਅੱਛਾ ਜੀ। ਹਾਂਜੀ
ਤੇ ਉਹ ਫਿਰ ਇਸ ਤਰ੍ਹਾਂ ਉਹਨਾਂ ਨੁੱਕਰੇ 'ਚ ਲੱਗਾ ਵੇਖਿਆ ਤੇ ਹਰ ਕੋਈ ਵੇਂਹਦਾ ਵੀ ਜਿਹੜਾ ਵੀ ਆਉਂਦਾ ਸੀ, ਤੇ ਉਹਨਾਂ ਵੇਖਿਆ ਤੇ
ਹਾਂਜੀ ਹਾਂਜੀ। ਉਹ ਜਿਹੜੀ ਪੁਰਾਤਨ ਅ, ਜਿਹੜੀ ਚੀਜ਼ ਆ ਉਹਦੇ ਵੱਲ ਕੁਦਰਤੀ ਜਿਹੜੀ ਆ ਉਹ ਖਿੱਚ ਪੈਂ- ਅ, ਪੈਦਾ ਹੋ ਜਾਂਦੀ ਬੰਦੇ 'ਚ।
ਆਹ ਉਹਨਾਂ ਵੇਖਿਆ ਤੇ ਉਹ ਆਂਦੇ ਯਾਰ ਸਾਨੂੰ ਵੀ ਇਹੋ ਜਿਹਾ ਲਿਆ ਕੇ ਦੇ, ਜਾਂ ਤਾਂ ਸਾਨੂੰ ਇਹ ਦੇ ਦੇ।
ਹਾਂਜੀ।
ਮੈਂ ਕਿਹਾ ਵੀ ਪਤਾ ਮੈਂ ਕਰ ਦੂੰਗਾ, ਵੀ ਤੁਸੀਂ ਵੀ ਚੰਗ ਮੇਰੇ ਸੱਜਣ ਜੋ, ਮੈਂ ਐਡੀ ਨਹੀਂ ਗੱਲ ਵੀ ਦਿਲੋਂ ਪਤਾ ਕਰੂੰਗਾ, ਪਰ ਬਾਕੀ ਆ ਵੀ ਇਹ ਤਾਂ ਮੈਂ ਦੇਣਾ ਨਹੀਂ।
ਜੀ ਜੀ ਜੀ।
ਤੇ ਮੈਂ ਕੋਸ਼ਿਸ਼ ਕੀਤੀ ਪਰ ਮੈਨੂੰ ਨਹੀਂ ਮਿਲਿਆ। ਫਿਰ ਉਹਨਾਂ ਨੇ ਕੋਸ਼ਿਸ਼ ਕਰਦਿਆਂ ਕਰਦਿਆਂ ਤੇ ਕਿਤਿਓਂ ਇੱਧਰੋਂ ਸੰਗਰੂਰ ਵੱਲੋਂ ਲਿਆਂਦਾ ਤੇ ਮੈਨੂੰ ਵੀ ਆਖਿਆ ਵੀ ਆਓ ਵੇਖੋ।
ਹਾਂਜੀ ਹਾਂਜੀ।
ਤੇ ਮੈਂ ਉਹਨਾਂ ਦੇ ਪਿੰਡ ਗਿਆ, ਵੇਖ ਕੇ ਆਇਆ, ਪੈਂਹਠ ਹਜ਼ਾਰ ਦਾ ਉਹਨੇ ਆਂਦਾ।
ਅੱਛਾ ਜੀ।
ਤੇ ਠੀਕ ਹੈ, ਪਰ ਬਾਕੀ ਆ ਵੀ ਚਲਾ ਕੇ ਵੇਖਿਆ, ਇਹ ਜਿੰਨੀ ਇਹਦੀ ਫੰਦਰ ਦੇ ਵਿੱਚ ਤਾੜਿਆ ਜਾਂ ਇਹਨੂੰ ਚਲਾਉਣ 'ਚ ਉਹਦੀ ਉਹਦੇ ਵਿੱਚ ਨਹੀਂ ਸੀ, ਉਹ ਗੱਲ ਨਹੀਂ ਸੀ।
ਹਾਂਜੀ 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 ਹਾਂਜੀ। ਉਹ ਗੱਲ ਨਹੀਂ ਹੈਗੀ ਉਹਦੇ ਵਿੱਚ। ਹੂੰ।
ਤੇ ਪਰ ਬਾਕੀ ਠੀਕ ਆ, ਅਗਲੇ ਦਾ ਸ਼ੌਕ ਪੂਰਾ ਹੋ ਗਿਆ, ਉਹ ਇੰਨਾ ਵਧੀਆ।
ਹਾਂਜੀ ਹਾਂਜੀ।
ਹਾਂਜੀ।
ਇਹ ਅੱਜ ਦੇ ਪੈਸੇ ਦੇ ਯੁੱਗ ਦੇ ਵਿੱਚ ਤੁਸੀਂ ਪੈਸਿਆਂ ਨੂੰ ਅ, ਸ਼ੌਂਕ ਖਾਤਰ ਜਿਹੜੀ ਆ ਉਹ ਇੱਕ ਪੈਸਿਆਂ ਨੂੰ ਅ, ਠੋਕਰ ਮਾਰ ਦਿੱਤੀ, ਇਹ ਇਹ ਇੱਕ ਬੜੀ ਵੱਡੀ ਗੱਲ ਆ।
ਗੱਲ ਤਾਂ ਇਹ ਆ ਵੀ ਮੈਂ ਤਾਂ ਕਿਤੇ ਜਿੱਥੋਂ ਕਿਤੇ ਮੈਨੂੰ ਦੱਸ ਪਵੇ ਮੈਂ ਉੱਥੋਂ ਚੱਲ ਜਾਂਦਾ ਵਾਂ, ਉੱਥੋਂ ਹੁਣ ਵੀ ਲੈ ਆਉਣਾ ਚਾਹੀਏ।
ਹਾਂਜੀ, ਪੁਰਾਤਨ ਵਸਤੂ ਤੁਹਾਨੂੰ ਕੋਈ ਮਿਲ ਜਾਂਦੀ।
ਆਹੋ, ਜੋ ਕੁਝ ਮੈਨੂੰ ਮਿਲੇ, ਕੋਈ ਟਾਈਮ ਪੀਸ ਮਿਲ ਜੇ ਜਾਂ ਕੋਈ ਚੀਜ਼ ਮਿਲ ਜੇ ਜਾਂ ਕੋਈ ਇਹ ਰਿਕਾਰਡ ਮਿਲ ਜੇ ਤੇ ਮੈਂ ਲੈ ਆਉਂਦਾ ਵਾਂ।
ਹਾਂਜੀ ਹਾਂਜੀ ਹਾਂਜੀ
ਉਹ ਕੋਈ ਨਹੀਂ, ਅਗਲੇ ਨੇ ਤੋੜ ਭੰਨ ਕੇ ਜਾਂ ਸੁੱਟ ਦੂਗਾ ਜਾਂ ਕਬਾੜੀਏ ਨੂੰ ਦੇ ਦੂਗਾ।
ਹਾਂਜੀ
ਤੇ ਚਲੋ ਉਹਨੂੰ ਆਖੀਦਾ ਵੀ ਇਹ ਜੇ ਤੇਰੀ ਚੀਜ਼ ਤੇਥੋਂ ਲੈਣ ਲੈਣ ਲੱਗਾ ਮੈਂ, ਇਹ ਤੇ ਤੇਰਾ ਮੈਂ ਨਾਂ ਲਿਖ ਦੇਣਾ ਵੀ ਮੈਂ ਇਸ ਬੰਦੇ ਤੋਂ ਆਂਦੀ ਆ।
ਹਾਂਜੀ। ਅੱਛਾ ਅੱਛਾ ਜੀ।
ਤੇ ਇਹ ਗੱਲ ਆ ਵੀ ਇਹ ਨਾ ਆਖੀ ਵੀ ਐਵੇਂ ਸੁੱਟ ਦੂਗਾ। ਤੇ ਤੂੰ ਜਿੰਨੀ ਇਹਦੀ ਬਣਦੀ ਆ ਜਾਇਜ਼ ਜਾਇਜ਼ ਕੀਮਤ ਲੈ ਲਾ।
ਅੱਛਾ ਅੱਛਾ। ਵੀ ਉਹਨਾਂ ਦਾ ਉਹਨਾਂ ਦਾ ਨਾਮ ਵੀ ਕਾਇਮ ਰਹੂਗਾ।
ਉਹਨਾਂ ਦਾ ਨਾਂ ਵੀ ਮੈਂ ਕਿਹਾ ਵੀ ਇਹ ਲਿਆਂਦਾ ਮੈਂ ਇਸ ਬੰਦੇ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਲੋ ਅ, ਅਸੀਂ ਅ, ਭਾਜੀ ਚਾਹਾਂਗੇ ਕਿ ਸਾਡੇ ਦਰਸ਼ਕਾਂ ਨੂੰ ਇੱਕ ਗੀਤ ਤੁਸੀਂ ਇਸ ਪੁਰਾਤਨ ਗ੍ਰਾਮਾਫੋਨ ਰਾਹੀਂ ਜਿਹੜਾ ਉਹ ਸੁਣਾਓ।
ਠੀਕ ਹੈ ਜੀ। ਇਹਨੂੰ ਪਹਿਲਾਂ ਚਾਬੀ ਭਰਨੀ ਪੈਂਦੀ ਹੈ ਜੀ, ਤੇ ਫਿਰ ਭਾਵੇਂ ਮੀਂਹ ਆਉਂਦਾ ਹੋਵੇ ਭਾਵੇਂ ਹਨੇਰੀ ਆਉਂਦੀ ਹੋਵੇ, ਤੇ ਸੁਣ ਲਓ, ਕੋਈ ਬੱਤੀ ਦੀ ਲੋੜ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਲਓ ਜੀ।
ਵਾਹ।
<laughs> ਆ। ਇਹਦੇ ਤੇ ਤੁਸੀਂ ਤੁਹਾਨੂੰ ਰਿਕਾਰਡ ਸੁਣਾਉਂਦੇ ਆ ਇੱਕ।
ਇਹ ਰਿਕਾਰਡ ਪਲੇਅਰ ਕਿੰਨੇ ਪਚਵੰਜਾ ਸਾਲ ਪੁਰਾਣਾ ਤੁਸੀਂ ਦੱਸ ਰਹੇ ਹੋ?
ਤੇ ਇਹ ਪੰਜਾਹ ਪਚਵੰਜਾ ਸਾਲ ਪੁਰਾਣਾ ਵਾ, ਇਹ ਤੇ ਪਲਾਸਟਿਕ ਦੇ ਹੀ ਰਿਕਾਰਡ ਚੱਲਦੇ ਆ।
ਹਾਂਜੀ ਹਾਂਜੀ।
ਹਾਂਜੀ,
ਸੋ ਅਸੀਂ ਚਾਹਾਂਗੇ ਕਿ ਭਾਜੀ ਤੁਸੀਂ ਇੱਕ ਸੰਗੀਤ ਇਸ ਪੁਰਾਤਨ ਸੰਗੀਤ ਯੰਤਰ ਤੇ ਸਾਡੇ ਦਰਸ਼ਕਾਂ ਨੂੰ ਸੰਗੀਤ ਸੁਣਾਓ।
ਲਓ ਜੀ।
ਦੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ।
ਉਹ ਮੈਂ ਵੀ ਕੁੜੀ ਆਂ ਵੇ ਚੰਨਾ ਦਿੱਲੀ ਸ਼ਹਿਰ ਦੀ, ਵੇ ਤੂੰ ਜੱਟ ਲੁਧਿਆਣੇ ਦਾ।
ਹੋਇਆ ਕੀ ਵੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ।
ਉਹ ਮੈਂ ਵੀ ਕੁੜੀ ਆਂ ਵੇ ਚੰਨਾ ਦਿੱਲੀ ਸ਼ਹਿਰ ਦੀ, ਵੇ ਤੂੰ ਜੱਟ ਲੁਧਿਆਣੇ ਦਾ।
ਉਹ ਮੰਨਿਆ ਕਿ ਗੋਰੀਏ ਤੂੰ ਬਹੁਤੀ ਸ਼ੌਕੀਨ ਨੀ, ਸਾਰੇ ਕੇ ਥਾਂ ਵੇਖ ਤੇਰਾ ਜੱਟ ਤੇ ਯਕੀਨ ਨੀ। ਸ਼ੌਂਕ ਪੂਰੇ ਕਰੂੰ ਚਾਹੇ ਨੀ ਮੇਰੀਏ ਆਲਣੇ, ਸ਼ੌਂਕ ਪੂਰੇ ਕਰੂੰ ਚਾਹੇ ਵਿਕ ਜਾਏ ਜ਼ਮੀਨ ਨੀ, ਤੇਰੇ ਤੇ ਜਵਾਨੀ ਕਿਤੋਂ ਕਿੰਨੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ।
ਉਹ ਮੈਂ ਵੀ ਕੁੜੀ ਆਂ ਵੇ ਚੰਨਾ ਦਿੱਲੀ ਸ਼ਹਿਰ ਦੀ, ਵੇ ਤੂੰ ਜੱਟ ਲੁਧਿਆਣੇ ਦਾ।
ਹੋਇਆ ਕੀ ਵੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਚੱਲ ਤੂੰ ਪੈ ਜਾਂਦੀ ਪੁੱਜ ਜਾਏਗੀ, ਤੂੰ ਪੈ ਜਾਂਦੀ ਪੁੱਜ ਜਾਏਗੀ, ਤੂੰ ਤਾਂ ਧੁੱਪ ਨੀ ਮੱਕੀ ਦੀ ਏ, ਚੱਲੀਏ ਅੜੀਏ, ਧੁੱਪ ਨੀ ਮੱਕੀ ਦੀ ਏ, ਚੱਲੀਏ ਨੀ ਮੋਟਰ ਮਿੱਤਰਾਂ ਦੀ।
ਉਹ ਬੋਲਿਆ ਪੰਜਾਬੀਆਂ ਜੱਟਾ, ਉਹ ਬੋਲਿਆ ਪੰਜਾਬੀਆਂ ਜੱਟਾ, ਤੂੰ ਜਾਣਦਾ ਡਰਾਈਵਰਾਂ ਦਾ ਚਾਲਾ। ਅੱਗੋਂ ਦੀ ਗੱਲ ਸੁਣ ਚੱਲੀਏ, ਤੂੰ ਤਾਂ ਫਿਰ ਕੋ ਮੱਥਾ ਬਰਨਾਲਾ। ਮੁਕਤੀ ਨਾ ਕੁਝ ਮਾਰ ਵੇ, ਹਾਏ ਮੁਕਤੀ ਨਾ ਕੁਝ ਮਾਰ ਵੇ। ਹੁਣ ਤੇਰੀ ਮਾਂ ਘਰ ਵਿੱਚ ਜਾਣਾ ਵੇ, ਤੇਰੀ ਮਾਂ ਘਰ ਵਿੱਚ ਜਾਣਾ। ਤੋਬਾ ਬਾਪੂ ਦੀ, ਹਾਏ ਤੋਬਾ ਬਾਪੂ ਦੀ, ਮੈਂ ਮੁਕਤੀ ਨਹੀਂ ਜਾਣਾ ਵੇ, ਮੈਂ ਮੁਕਤੀ ਨਹੀਂ ਜਾਣਾ। ਕੰਗੜੇ ਡਰਾਈਵਰ ਨੂੰ, ਕੰਗੜੇ ਡਰਾਈਵਰ ਨੂੰ, ਮੈਂ ਦੂਜਾ ਨਹੀਂ ਕਹਿਣਾ ਵੇ, ਮੈਂ ਦੂਜਾ ਨਹੀਂ ਕਹਿਣਾ।
ਮੋਟਰ ਮਿੱਤਰਾਂ ਦੀ,
ਤੋਬਾ ਬਾਪੂ ਦੀ, ਹਾਏ
ਮੋਟਰ ਮਿੱਤਰਾਂ ਦੀ।
ਤੋਬਾ ਬਾਪੂ ਦੀ। हमें मंजूर है आपका ये फैसला, जी हमें मंजूर है आपका ये फैसला। कह रही हर नजर बंदा पर शुक्रिया, हंस के अपनी जिंदगी में कर लिया शामिल मुझे आपकी नजरों ने। आपकी मंजिल है मेरी मंजिल आप है, क्यों मैं तूफान में डरूं, मेरा साहिल आप है, कोई तूफानों से कह दे।
ਤਕਰੀਬਨ ਜੇ ਰਿਕਾਰਡਾਂ ਦੀ ਇੱਕ ਇੱਕ ਕਰਕੇ ਗਿਣਤੀ ਕਰੀਏ ਤੇ ਹੋ ਸਕਦਾ ਵੀ ਤਿੰਨ ਹਜ਼ਾਰ ਰਿਕਾਰਡ ਦਾ ਸਾਡੇ ਕੋਲ ਰਿਕਾਰਡ ਪਿਆ ਹੋਵੇ।
ਹਾਂਜੀ, ਤੁਹਾਡੇ ਕੋਲ ਵੱਡਾ ਵੱਡਾ ਭੰਡਾਰ ਅਹ, ਆਪਾਂ ਕਹਿ ਸਕਦੇ ਹਾਂ ਕਿ ਵੱਡਾ ਭੰਡਾਰ ਤੁਹਾਡੇ ਕੋਲ ਮੌਜੂਦ ਹੈ।
ਪਰ ਹਾਂਜੀ ਹਾਂਜੀ ਹਾਂਜੀ। ਤੇ ਇਹ ਗੱਲ ਆ ਵੀ ਇਹਨਾਂ ਦੀ ਹਿਫਾਜ਼ਤ ਜਿਹੜੀ ਰੱਖਣੀ ਪੈਂਦੀ ਜਿਹੜੇ ਪਲਾਸਟਿਕ ਦੇ ਆ, ਕਿਉਂਕਿ ਇਹ ਧੁੱਪ ਦੇ ਵਿੱਚ ਜ਼ਿਆਦਾ ਚਿਰ ਪਏ ਹੋਣ ਤੇ ਵਿੰਗੇ ਹੋ ਜਾਂਦੇ ਆ, ਫੇਰ ਇਹ ਚੱਲਦੇ ਨਹੀਂ, ਕਿਉਂਕਿ ਸੂਈ ਨੇ ਬੈਲੈਂਸ ਨਾਲ ਚੱਲਣਾ ਹੁੰਦਾ ਇੱਕੋ ਜਿਹਾ।
ਹਾਂਜੀ। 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 ਹਾਂਜੀ।
ਤੇ ਜਿਹੜੇ ਪੱਥਰ ਦੇ ਰਿਕਾਰਡ ਆ, ਇਹ ਭਾਵੇਂ ਧੁੱਪ 'ਚ ਪਏ ਹੋਣ ਭਾਵੇਂ ਕਿਤੇ ਪਏ ਹੋਣ, ਇਹ ਖਰਾਬ ਨਹੀਂ ਹੁੰਦੇ, ਇਹ ਟੁੱਟ ਜਾਂਦੇ ਆ ਹੇਠਾਂ ਡਿੱਗਿਆ।
ਹਾਂਜੀ। ਹਾਂਜੀ, ਇਹ ਨਾ ਵੇਖਿਆ ਅ, ਮੈਂ ਅ, ਨਜ਼ਰ ਆ ਰਿਹਾ ਕਿ ਕਾਫੀ ਜਗ੍ਹਾ ਜਿਹੜੀ ਹੈ ਤੁਹਾਡੀ ਉਹ ਘੇਰੀ ਹੋਈ ਹੈ ਇਹਨਾਂ ਚੀਜ਼ਾਂ ਨੇ, ਤੇ ਕਦੀ ਅ, ਤੁਹਾਡੇ ਪਰਿਵਾਰਕ ਮੈਂਬਰਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਕਿ ਇਹ, ਇਹ ਜਗ੍ਹਾ ਜਿਹੜੀ ਆ ਉਹ ਇੰਨੀ ਜਿਹੜੀ ਆ ਉਹ ਰੋਕੀ ਹੋਈ ਹੈ ਇਹਨਾਂ ਚੀਜ਼ਾਂ ਨੇ, ਪੁਰਾਤਨ ਵਸਤਾਂ ਨੇ, ਕਿ ਜਾਂ ਉਹ ਖੁਸ਼ ਨੇ ਇਹਨਾਂ ਚੀਜ਼ਾਂ ਨੂੰ ਸੰਭਾਲ ਕਰਕੇ?
ਗੱਲ ਆ ਵੀ ਪਹਿਲਾਂ ਤਾਂ ਇਤਰਾਜ਼ ਕਰਦੇ ਸੀ ਵੀ ਆਪਾਂ ਇਹ ਕਮਰਾ ਜਿਹੜਾ ਇਹਦੇ ਲਈ ਦਿੱਤਾ ਵਾ, ਇਹ ਕਿਸੇ ਨੂੰ ਕਿਰਾਏ ਤੇ ਦੇ ਦਈਏ, ਆਪਾਂ ਨੂੰ ਪੈਸੇ ਆਉਣ, ਤੇ ਆਪਾਂ ਹੁਣ ਇਹਦੇ ਇਹ ਕੀ ਵਿੱਚ ਰੱਖਿਆ ਜੇ ਕਬਾੜ।
ਜੀ। ਠੀਕ ਹੈ।
ਤੇ ਪਰ ਬਾਕੀ ਗੱਲ ਆ ਸਹਿ ਸਹਿ ਜਦੋਂ ਥੋੜ੍ਹੀ ਬੜੇ ਜਿਉਂ ਜਿਉਂ ਉਮਰ ਵੱਧਦੀ ਸੋਝੀ ਆ ਜਾਂਦੀ ਆ, ਆਪੇ ਫਿਰ ਪਤਾ ਲੱਗ ਜਾਂਦਾ ਵੀ ਇਹ ਚੰਗੀ ਚੀਜ਼ ਹੈ ਜਾਪਦੀ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕੋਈ ਪਤਾ ਕੀ, ਜਦੋਂ ਸਾਡੇ ਘਰ ਆਉਂਦਾ, ਉਹ ਕੋਈ ਵੇਂਹਦਾ ਤੇ ਉਹ ਹੈਰਾਨ ਹੁੰਦਾ, ਤੇ ਫਿਰ ਇਹਨਾਂ ਨੂੰ ਪਤਾ ਹੈਰਾਨਗੀ ਹੁੰਦੀ ਆ, ਇਹ ਲੋਕੀ ਹੈਰਾਨ ਹੁੰਦੇ ਆ ਤੇ ਸਾਡੇ ਘਰ ਚੀਜ਼ ਪਈ ਆ ਤੇ ਸਾਨੂੰ ਕੋਈ ਪਤਾ ਹੀ ਨਹੀਂ, ਦੀਵੇ ਥੱਲੇ ਹਨੇਰਾ ਵਾ।
ਸ-
ਤੇ ਇਸ ਗੱਲ ਕਰਕੇ ਆਹ ਗੱਲ।
ਠੀਕ ਹੈ।
ਹਾਂਜੀ,
ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ। ਪਰਿਵਾਰ ਤੁਹਾਡਾ ਪੂਰਾ ਸਾਥ ਦੇ ਰਿਹਾ ਇਹ ਇਹ- ਇਸ ਬਾਰੇ ਪੁਰਾਤਨ ਵਸਤਾਂ ਸਾਂਭਣ ਸੰਬੰਧੀ।
ਹਾਂ, ਹੁਣ ਪੂਰਾ ਸਾਥ ਦੇ ਰਹੇ। ਹਾਂਜੀ,
ਅੱਛਾ, ਮੈਂ- ਅਸੀਂ ਵੇਖ ਰਹੇ ਹਾਂ ਕਿ ਅ, ਰੇਡੀਓ ਕਈ ਸਾਲ ਪੁਰਾਣੇ, ਤੁਸੀਂ ਰੇਡੀਓ ਵੀ ਸਾਂਭੇ ਹੋਏ ਨੇ। ਇਹ ਅ, ਭਾਜੀ ਸਾਨੂੰ ਦੱਸਿਓ ਕਿੰਨੇ ਸਾਲ ਪੁਰਾਣੇ ਨੇ ਜਿਹੜੇ ਰੇਡੀਓ ਨੇ?
ਇਹ ਕੋਈ ਪੰਜਾਹ, ਕੋਈ ਪੰਤਾਲੀ, ਕੋਈ ਪਚਵੰਜਾ, ਇੱਥੇ ਸਾਰੇ ਹੀ ਆ। ਕੋਈ ਸੱਠ ਵੀ ਹੈਗਾ ਐਂਪਲੀਫਾਇਰ।
ਠੀਕ ਠੀਕ ਹੈ। ਇਹ ਐਂਪਲੀਫਾਇਰ ਜਿਹੜਾ ਸੱਠ ਸਾਲ ਪੁਰਾਣਾ ਹੈ।
ਇਹ ਸੱਠ ਸਾਲ ਪੁਰਾਣਾ ਘੱਟ ਤੋਂ ਘੱਟ ਉੱਤੇ ਹੀ ਆਏ, ਕਿਉਂਕਿ ਇਹਦੇ ਵਿੱਚ ਕੱਚ ਦੀਆਂ ਟਿਊਬਾਂ, ਇਹਦੇ ਵਿੱਚ ਕੱਚ ਦੀਆਂ ਟਿਊਬਾਂ ਹੀ ਆ ਸਾਰੀਆਂ।
ਠੀਕ ਠੀਕ ਹੈ। ਕੱਚ ਦੀਆਂ ਟਿਊਬਾਂ ਨੇ, ਠੀਕ ਹੈ। ਅਸੀਂ ਚਾਹਾਂਗੇ ਕਿ ਰੇਡੀਓ ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੁਝ ਸੁਣਾਓ।
ਲਓ ਜੀ,
ਠੀਕ ਹੈ, ਅ, ਧੰਨਵਾਦ ਭਾਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ ਸਾਡੇ ਚੈਨਲ ਨੂੰ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ ਜੀ।
ਸੋ ਇਹ ਇਹ ਸਨ ਅ, ਸਰਦਾਰ ਪਰਮਜੀਤ ਸਿੰਘ ਕੰਬੋਜ, ਜਿਨ੍ਹਾਂ ਨੇ ਅ, ਸਾਨੂੰ ਪੁਰਾਤਨ ਸੰਗੀਤ ਯਤਨਾਂ ਦੇ ਅ, ਰੂਬਰੂ ਕਰਵਾਇਆ ਹੈ। ਸੋ ਅ, ਹੋਰ ਖਬਰਾਂ ਲਈ ਵੇਖਦੇ ਰਹੋ ਲੋਕ ਚਰਚਾ ਟੀਵੀ।